ਬਹੁਤ ਵਧੀਆ ਬੰਦੇ ਨੇ। ਚਲੋ, ਉਹਨਾਂ ਸਾਨੂੰ ਤੇ ਐਸਡੀਐਮ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ। ਅਸੀਂ ਵੀ ਨਹੀਂ ਚਾਹੁੰਦੇ ਇਲੈਕਸ਼ਨ ਦੇ ਵਿੱਚ ਕੋਈ ਵੱਡਾ ਕਦਮ ਚੁੱਕਣਾ, ਕਿਉਂਕਿ ਮੈਂ ਵੀ ਪਹਿਲਾਂ ਜਦੋਂ ਰਿਹਾ ਸਿਆਸਤ 'ਚ ਰਿਹਾ, ਪਰ ਜਦੋਂ ਤੋਂ ਮੈਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੈਂ ਕੋਈ ਕਿਸੇ ਤੇ ਸਾਰੇ ਕਿਸਾਨ ਬੈਠੇ, ਸਾਰੀਆਂ ਪਾਰਟੀਆਂ ਦੇ, ਜ਼ਿਆਦਾਤਰ ਇਹ ਆਮ ਪਾਰਟੀ ਦੇ ਕਿਸਾਨ ਬੈਠੇ ਹੋਣਗੇ। ਮੈਂ ਇਹ ਨਹੀਂ ਚਾਹੁੰਦਾ ਪਾਰਟੀਬਾਜ਼ੀ ਦੇ ਵਿੱਚ ਆਵਾਂ ਨਾ। ਮੈਂ ਜਿੱਦਾਂ ਦਾ ਤੁਹਾਡਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ। ਕਟਾਰੀਆ ਸਾਹਿਬ, ਮੇਰੇ ਪਰਿਵਾਰ ਬਾਰੇ ਜਾਣਦੇ ਹੋ। ਮੈਂ ਕਦੀ ਕਿਸੇ ਗਲਤ ਗਲਤ ਗੱਲ ਦੇ ਮਗਰ ਨਹੀਂ ਤੁਰਿਆ, ਨਾ ਤੁਰਾਂਗਾ। ਮੈਂ ਨਾ ਪਾਰਟੀ ਬਾਜ਼ੀ ਚਾਹਾਂਗਾ, ਤੁਹਾਡੇ ਤੇ ਸਾਹਮਣੇ ਐਲਾਨ ਕਰਦਾ। ਪਰ ਮੈਂ ਕਿਸਾਨਾਂ ਦੇ ਨਾਲ, ਇਹਨਾਂ ਹੜ੍ਹ ਪੀੜਤਾਂ ਦੇ ਨਾਲ ਮੈਨੂੰ ਜਿੱਡੀ ਮਰਜ਼ੀ ਕੁਰਬਾਨੀ ਦੇਣੀ ਪੈ ਜੇ, ਭਾਵੇਂ ਮੇਰੇ ਪਰਿਵਾਰ ਤੇ ਪਰਚੇ ਕਰ ਦਿਓ, ਭਾਵੇਂ ਮੇਰੇ ਤੇ ਪਰਚੇ ਕਰ ਦਿਓ, ਮੈਨੂੰ ਕੋਈ ਪਰਵਾਹ ਨਹੀਂ, ਨਾ ਮੈਂ ਪਿੱਛੇ ਹਟਣਾ। ਹੁਣ ਇਹਨਾਂ ਦਾ ਜਿਹੜਾ ਹੱਕ ਆ, ਮਾਲਕੀ ਦਾ ਹੱਕ, ਇਹਨਾਂ ਨੂੰ ਦਵਾ ਕੇ ਰਹਿਣਾ। ਦੇਖੋ, ਜੇ ਕਾਂਗਰਸ ਸਰਕਾਰ ਨੇ ਗਰਦੌਰੀਆਂ ਤੋੜੀਆਂ ਨੇ, ਉਹਨਾਂ ਕੋਈ ਖੱਟੀ ਨਹੀਂ ਖੱਟੀ। ਇਹ ਕਿਸਾਨ ਉਹ ਨੇ ਜਿਹੜੇ ਆਪਣੀਆਂ ਜ਼ਮੀਨਾਂ ਦੇ ਬੀਜ ਕੇ ਆਪਦੇ ਪਰਿਵਾਰ ਪਾਲਦੇ ਸੀ। ਦੇਖੋ, ਇੱਕ ਜਮਾਬੰਦੀ ਆ, ਤੁਸੀਂ ਸਾਰੇ ਮੇਰੇ ਤੋਂ ਸਿਆਣੇ ਬੈਠੇ ਹੋ। ਉਹਦੇ ਵਿੱਚ ਦੋ ਖਾਨੇ ਹੁੰਦੇ ਨੇ। ਇੱਕ ਹੁੰਦਾ ਮਾਲਕੀ ਦਾ ਖਾਨਾ, ਮਾਲਕ ਦਾ ਨਾਂ, ਦੂਜਾ ਹੁੰਦਾ ਕਾਸ਼ਤਕਾਰ ਦਾ ਨਾਂ। ਖਾਨੇ ਦੋ ਹੀ ਹੁੰਦੇ ਨਾ ਮੇਨ, ਅੱਗੇ ਹੁੰਦੇ ਨੰਬਰ। ਮੈਂ ਡੀਸੀ ਸਾਹਿਬ ਨੂੰ ਪੁੱਛਿਆ, ਡੀਸੀ ਸਾਹਿਬ, ਚਲੋ ਮਾਲਕੀ ਗਵਰਨਮੈਂਟ ਦੀ ਹੋ ਗਈ, ਜਿਹੜਾ ਖਾਨਾ ਕਾਸ਼ਤ ਦਾ ਖਾਨਾ, ਉਹਦੇ ਵਿੱਚ ਕਿਹਦਾ ਨਾਂ ਪਾਇਆ ਤੁਸੀਂ? ਕਹਿੰਦੇ ਜੀ ਖੁਦ ਕਾਸ਼ਤ। ਮੈਂ ਕਿਹਾ ਤੁਹਾਡੀ ਸਰਕਾਰ ਨੇ ਕੋਈ ਜ਼ਮੀਨ ਬੀਜੀ ਆ? ਇਹ ਕਾਨੂੰਨ ਕਹਿੰਦਾ ਵੀ ਤੁਸੀਂ ਜਿਹੜਾ ਬੀਜਦਾ ਫਸਲ ਉਹਦਾ ਨਾਮ ਦਿਓ। ਸਾਰੇ ਪੰਜਾਬ ਦੇ ਵਿੱਚ ਕਿਸਾਨ ਖੇਤੀ ਕਰਦੇ ਆ, ਤੁਸੀਂ ਮੌਕਾ ਵੇਖੋ, ਸਾਡੇ ਕਿਸਾਨਾਂ ਦੇ ਨਾਮ ਤੇ ਗਰਦੌਰੀ ਕਰੋ, ਕਾਸ਼ਤਕਾਰ ਉਹਨਾਂ ਨੂੰ ਕਰੋ। ਉਦੋਂ ਪਹਿਲਾਂ ਕਦੇ ਤੁਸੀਂ ਬੈਠੇ ਹੋ, ਕਿੰਨੀਆਂ ਸਰਕਾਰਾਂ ਦੀਆਂ ਅੱਜ ਤੱਕ ਆਪਾਂ ਨੂੰ ਕੱਚੀ ਪੈਲੀ ਦੇ ਜਾਂ ਪੱਕੀ ਦੇ ਪੈਸੇ ਸਾਰਿਆਂ ਨੂੰ ਮਿਲਦੇ ਰਹੇ ਆ, ਪਰ ਪਹਿਲੀ ਵਾਰ ਸਾਨੂੰ ਕੱਚੀ ਦੇ ਪੈਸੇ ਇੱਕ ਰੁਪਈਆ ਵੀ ਨਹੀਂ ਮਿਲਿਆ। ਸਿਰਫ ਸਾਡੀ ਗਰਦੌਰੀ ਤੋੜੀ ਗਈ। ਇੱਕ ਇਹ ਬਹਾਨਾ ਬਣਾਇਆ ਗਿਆ ਕਿ ਇਹ ਜਿਹੜੀ ਆਪਾਂ ਜ਼ਮੀਨ ਪੱਕੀਆਂ ਕੀਤੀਆਂ ਸੀ, ਉਹਨਾਂ ਨੂੰ ਤੋੜਨ ਵਾਸਤੇ ਹੁਕਮ ਸੀਗਾ, ਕਿਤੇ ਗਰਦੌਰੀ ਤੋੜਨ ਦਾ ਕੋਈ ਹੁਕਮ ਨਹੀਂ ਸੀ। ਇਹ ਪ੍ਰਸ਼ਾਸਨ ਨੇ ਤੁਹਾਡੇ ਨਾਲ ਧੱਕੇ ਨਾਲ, ਕਾਂਗਰਸ ਦੇ ਵਿਧਾਇਕਾਂ ਨੇ ਰਲ ਕੇ ਗਰਦੌਰੀ ਮਾੜੀ ਨੀਤ ਦੀ ਨਿਸ਼ਾਨੀ ਸੀ, ਉਹਨਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨੀ ਸੀ, ਪਰ ਉਹਨਾਂ ਗਰਦੌਰੀਆਂ ਤੁੜਵਾਤੀਆਂ ਤੁਹਾਡੀਆਂ। ਅਸੀਂ ਹੁਣ ਇਸ ਮੁੱਦੇ ਤੇ ਵੀ ਲੜਾਂਗੇ, ਜਿਹੜਾ ਕਿਸਾਨ ਬੀਜਦਾ ਉਹਦੇ ਨਾਂ ਤੇ ਗਰਦੌਰੀ ਹੋਏਗੀ। ਔਰ ਜਿਹੜੇ ਸਾਡੇ ਮੇਨ ਮੁੱਦੇ ਨੇ ਜੀ, ਗੱਲ ਇਹ ਆ ਵੀ ਸਾਡੀ ਜਿਹੜੀ ਜ਼ਮੀਨ ਹੈ, ਸਰਕਾਰਾਂ ਕੀ ਕਰਦੀਆਂ? ਤੁਸੀਂ ਆ ਵੱਡੇ ਵੱਡੇ ਹਾਈਵੇ ਬਣੇ, ਆਪਣੇ ਕੋਲ ਦੀ ਬਾਈਪਾਸ ਲੰਘਿਆ, ਪਿੰਡ ਨਿਆਮਦੀਨ ਵਾਲੇ ਦਾ ਕਿਸਾਨ ਦੀ ਜ਼ਮੀਨ ਆਈ ਹੈ, ਇਹਨੂੰ ਪੰਜਾਹ ਲੱਖ ਰੁਪਇਆ ਦੇ ਕੇ ਹਾਈਵੇ ਲੰਘ ਲੰਘਾਉਣਾ ਪਿਆ, ਭਾਵੇਂ ਇਹਦਾ ਪਾਣੀ ਵਗਦਾ ਸੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਮੇਰੇ ਤੋਂ ਸਿਆਣੇ ਹੋ, ਪੁੱਛਣਾ ਚਾਹੁੰਦਾ ਵੀ ਇਹ ਪਾਣੀ ਹੈ ਕਿਹਦਾ ਜਿਹੜਾ ਦਰਿਆ ਡੁੱਬੀ ਵਗਦਾ ਪਾਣੀ? ਤੁਸੀਂ ਕਟਾਰੀਆ ਸਾਹਿਬ ਕਿਹਦਾ ਸਮਝਦੇ ਹੋ? ਪਾਣੀ ਦੇ ਮਾਲਕ ਕੌਣ ਹੈ? ਜੋ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਨਜਾਇਜ਼ ਕਬਜ਼ਾ ਕਰਕੇ ਪਿਛਲੇ ਸਤਰਾਂ ਸਾਲਾਂ ਤੋਂ ਛੱਡਿਆ ਹੋਇਆ।
ਜੇਕਰ ਅਸੀਂ ਇੱਥੋਂ ਨਿੱਕੀ ਨਹਿਰ ਲੰਘਦੀ ਇੱਕ ਸਾਡੇ ਵੱਟੂ ਪੱਟੂ ਤੋਂ ਹੁੰਦੀ ਹੋਈ ਸਭਰਾ ਨੂੰ ਜਾਂਦੀ ਆ, ਸਰਕਾਰ ਉਹਦੇ ਵਿੱਚੋਂ ਕਿਸਾਨਾਂ ਨੂੰ ਪਾਣੀ ਦਿੰਦੀ ਆ ਜਿੰਨਾ ਮੋਢਾ ਹੁੰਦਾ, ਪਰ ਜੇ ਕਿਸਾਨ ਆਪਦੀ ਮਰਜ਼ੀ ਦੇ ਨਾਲ ਉਹਦੇ ਵਿੱਚੋਂ ਟੱਕੀ ਕਰਕੇ ਆਪਦੇ ਕਿਸਾਨ ਖੇਤ ਨੂੰ ਪਾਣੀ ਲਾਉਂਦਾ ਤੇ ਆਪਣੀ ਸਰਕਾਰ ਉੱਤੇ ਐਫ I ਦਰਜ ਕਰਦੀ, ਤੂੰ ਸਾਡਾ ਪਾਣੀ ਚੋਰੀ ਕਰ ਲਿਆ। ਐਵੇਂ ਆ ਕਟਾਰੀਆ ਸਾਹਿਬ? ਫਿਰ ਪਾਣੀ ਕਿਹਦਾ ਆ? ਪਾਣੀ ਸੀ ਸਰਕਾਰ ਦਾ, ਸੰਭਾਲਣਾ ਕਿਹਨੇ ਸੀ? ਇਹਨਾਂ ਵਿਚਾਰਿਆਂ ਕਿਸਾਨਾਂ ਨੇ, ਜਿਨ੍ਹਾਂ ਦੀ ਦੋ ਦੋ ਏਕੜ ਜ਼ਮੀਨ ਵਿੱਚੋਂ ਵੀ ਰੁਲੀ ਹੋਈ ਆ। ਪਾਣੀ ਸੰਭਾਲਣ ਦਾ ਫਰਜ਼ ਸਰਕਾਰ ਦਾ ਸੀ, ਨਾ ਤੁਹਾਡਾ। ਤੁਹਾਨੂੰ ਤਾਂ ਡੋਬਿਆ ਗਿਆ ਨਜਾਇਜ਼ ਪਿਛਲੇ ਸਤਾਰਾਂ ਸਾਲਾਂ ਤੋਂ। ਅਸੀਂ ਚਾਹੁੰਦੇ ਹਾਂ, ਜੇ ਤੁਸੀਂ ਆਮ ਪਾਰਟੀ ਸਰਕਾਰ ਕਹਿੰਦੇ, ਆਮ ਆਦਮੀ ਦੀ ਸਰਕਾਰ, ਇੱਕ ਪ੍ਰਪੋਜ਼ਲ ਤਿਆਰ ਕਰਕੇ, ਜਿਵੇਂ ਬਾਰਡਰ ਏਰੀਆ ਤੇ ਲਾਈਨ ਲੱਗੀ ਹੋਈ ਹੈ ਇੱਕ, ਤੁਸੀਂ ਤੁਹਾਨੂੰ ਪਤਾ ਸਾਰਾ, ਉਸ ਤੋਂ ਅਗਲੇ ਬੰਨੇ ਜਿਹੜੇ ਕਿਸਾਨ ਜ਼ਮੀਨ ਬੀਜਦੇ ਨੇ ਉਹਨਾਂ ਨੂੰ ਬਾਰਾਂ ਹਜ਼ਾਰ ਰੁਪਇਆ ਪ੍ਰਤੀ ਏਕੜ ਠੇਕਾ ਦਿੱਤਾ ਜਾਂਦਾ ਕਿ ਉਹਨਾਂ ਦਾ ਸਮਾਂ ਖਰਾਬ ਹੋ ਜਾਂਦਾ, ਉਹਨਾਂ ਦੀ ਫਸਲ ਘੱਟ ਨਿਕਲਦੀ ਹੈ। ਉਹਨਾਂ ਦਾ ਪੱਕੇ ਤੌਰ ਤੇ ਪੰਜਾਹ ਪਰਸੈਂਟ ਪੰਜਾਬ ਗਵਰਨਮੈਂਟ ਨੂੰ ਠੇਕਾ ਦਿੰਦੀ ਹੈ ਔਰ ਪੰਜਾਹ ਪਰਸੈਂਟ ਸੈਂਟਰ ਦਿੰਦੀ ਹੈ।